ਪਰ ਕਈ ਥਾਵਾਂ ਤੇ ਬੜੀ ਬੇਕਦਰੀ ਹੁੰਦੀ ਹੈ ਇਹਨਾਂ ਲੋਕਾਂ ਦੀ, ਬੜੀ ਮਾੜੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਬਤੀਤ ਹੁੰਦੀ ਆ, ਜਾਨਵਰਾਂ ਵਾਂਗੂ ਰੱਖਿਆ ਜਾਂਦਾ, ਸਾਰਾ ਦਿਨ ਗੋਹਾ ਚਕਾਇਆ ਜਾਂਦਾ, ਕੋਈ ਇਨਸਾਨਾਂ ਵਾਲਾ ਵਤੀਰਾ ਨਹੀਂ ਹੁੰਦਾ।
ਵਾਸਤੇ ਗਿਆ ਸੀ ਤੇ ਇਹ ਬੰਦਾ ਨਾ ਕਚਰੇ ਤੋਂ ਚੱਕ ਕੇ ਖਾਣ ਡਿਆ ਹੋਇਆ ਸੀ।
ਪਰ
ਉੱਥੇ ਕਰਤਾਰਪੁਰ ਬੱਸ ਅੱਡੇ ਦੇ ਨਾਲ ਹੀ ਨਾ ਦੀਵਾਰ ਦੇ ਨਾਲ ਕਚਰਾ ਪਿਆ ਸੀ, ਉੱਥੋਂ ਖਾਣ ਡਿਆ ਸੀ। ਮੇਰੇ ਕੋਲ ਰਹਿ ਨਾ ਹੋਇਆ, ਮੈਂ ਕਿਹਾ ਚਣੇ ਖਾਂਦਾ ਸੀ, ਮੈਂ ਕਿਹਾ ਖਾਣੇ ਆ, ਆਵਾਜ਼ ਮਾਰੀ, ਆ ਗਿਆ। ਇਹ ਥੋੜ੍ਹੇ ਜਿਹੇ ਚਣੇ ਖਾਧੇ। ਫਿਰ ਦੁਪਹਿਰ ਹੋ ਗਈ ਜਿੱਦਾਂ ਤੇ ਅਸੀਂ ਰੋਟੀ ਖਾਣ ਗਏ, ਇਹ ਵੀ ਸਾਡੇ ਨਾਲ ਚੱਲ ਗਿਆ। ਰੋਟੀ ਰੱਜ ਕੇ ਖਾਧੀ ਇਹਨੇ। ਰੋਟੀ ਖਾਣ ਤੋਂ ਬਾਅਦ ਜਿੱਦਾਂ ਮੈਂ ਮਨ 'ਚ ਪਹਿਲਾਂ ਸੋਚਿਆ ਵੀ ਲੈ ਜਾਂਦਾ, ਫਿਰ ਜਦੋਂ ਮੈਂ ਬੱਸ ਅੱਡੇ ਉਤਰਿਆ ਜਲੰਧਰ ਦੇ, ਮੇਰੇ ਮੂੰਹ 'ਤੇ ਖੜਾ ਤੇ ਮੈਂ ਕਿਹਾ ਵੀ ਇਹਦਾ ਹੈ ਨਹੀਂ ਕੁਛ ਵੀ।
ਵੀ ਬਾਰਾਂ ਤੇਰਾਂ ਸਾਲਾਂ ਤੋਂ ਕਿਸੇ ਦੇ ਘਰ ਰਹਿ ਰਿਹਾ, ਵੀ ਰੋਟੀ ਤੇ ਕੰਮ ਕਰਦਾ, ਉਹਦਾ ਪਤਾ ਨਹੀਂ ਕੌਣ ਆ, ਉਹ ਕਿੱਥੋਂ ਆ। ਇਹ ਆ ਵੀ ਇਹਦਾ ਘਰ ਲੱਭ ਜਾਵੇ ਕਿਸੇ ਤਰੀਕੇ, ਇਹ ਆਪਣੇ ਮਾਂ-ਬਾਪ ਦੇ ਕੋਲੇ ਚਲੇ ਜਾਵੇ। ਪਤਾ ਨਹੀਂ ਇਹਦੇ ਮਾਂ-ਬਾਪ ਕਿੰਨਾ ਕੁ ਤੜਫਦੇ ਹੋਣਗੇ, ਕਿੰਨੇ ਕੁ ਟਾਈਮ ਤੋਂ ਲੱਭਦੇ ਹੋਣਗੇ।
ਸਵਾਲ ਤਾਂ ਪੀਤੀ ਬਕੂਲੋ ਸ਼ਰਫਾ ਕੀ ਵਾਤ ਗਈ ਕਰਦੇ ਆ ਕਿ ਜਿੱਥੇ ਆਇਕਨ ਕੋਂਦਾ ਉਹ ਜ਼ਿਲ੍ਹਾ ਜਲੰਧਰ ਦੇ ਵਿੱਚ ਸ਼ਾਹ ਵਿਖੇ ਕਿਹੜਾ ਸਿੰਘ ਉਹਦੇ ਲਈ ਅਸੀਂ ਗਈ ਸਰਕਾਰ ਸੈਕਿੰਡ ਫੀਡ ਘਰ ਦੀ ਬਾਰਾਂ ਤੇਰਾਂ ਸਾਲਾਂ ਦੀ ਨਹੀਂ ਸੁਖੀ ਬਹੁਤ ਬੜਾ ਵੀਡੀਓ ਮੰਗੀ ਆ ਤੇ ਅੱਜ ਇਹ ਵੀਡੀਓ ਬਣਾਈ ਆ ਜੀ ਤੇ ਤੁਹਾਨੂੰ ਥੋੜੇ ਟਾਈਮ ਤੱਕ ਤੁਹਾਡੀਆਂ ਨੂੰ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿ ਖਾਲਸਾ, ਵਾਹਿ ਫਤਿਹ ਜੀ। ਸੌਰੀ, ਤੁਹਾਨੂੰ ਕਾਫੀ ਟਾਈਮ ਇੰਤਜ਼ਾਰ ਕਰਨਾ ਪਿਆ ਜੀ, ਥੋੜਾ ਜਿਹਾ ਬਿਜੀ ਸੀਗੇ ਅਸੀਂ ਜੀ ਅੰਦਰ।
ਵਾਹਿਗੁਰੂ ਜੀ ਕਾ ਖਾਲਸਾ।
ਸਤਿ ਸ਼੍ਰੀ ਅਕਾਲ ਬਾਈ ਜੀ, ਵਾਹਿ ਖਾਲਸਾ।
ਅਸੀਂ ਵੀ ਘਰੋਂ ਤੁਰਨ ਲੱਗੇ ਲੇਟ ਹੋ ਗਏ ਨਾ, ਸਾਰੇ ਬੰਦੇ ਜੋੜਨੇ ਹੌਲੀ ਹੌਲੀ।
ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, कैसे हो भैया?
ਬਿਹਾਰ।
ठीक हो? थोड़ा खड़े हो जाओ तनिक। और कैसे हो? कहाँ के रहने वाले हो?
ਬਿਹਾਰ।
बिहार। गांव का नाम क्या है? क्या नाम है गांव का?
ਸੰਜੀਵ।
है? तुम्हारे गांव का नाम क्या है? गांव का, ग्रां का नाम, बाबा का नाम क्या है? बाबा
ਵਾਇਲਾ।
भाईला। माँ का नाम? माँ, अम्मा, अम्मा का नाम?
ਮੋਜਰੀ।
मोजरी, ठीक है। बहन, बहन, बहनियां हैं? और कोई भाई है? भाई एक है, कौन?
ਇੱਕ।
क्या नाम है उसका? क्या नाम है भाई का? जिला कौन सा है? जिला बिहार तो बहुत बड़ा है ना, जिला कौन सा है?
ਬਿਹਾਰ।
डिस्ट्रिक्ट, गांव का नाम क्या है बेटा? बाबूजी वाला गांव का नाम क्या है? क्या नाम है? है बेटा, क्या नाम है?
ਹੋਰ ਟੌਫੀ ਮਿਲੂਗੀ।
मिले नहीं? और बताओ, नाम बताओ।
ਤੁਹਾਡੇ ਕੋਲ ਕਿੰਨੇ ਟਾਈਮ ਦਾ ਜੀ ਇਹ?
ਮੈਨੂੰ ਮੰਨ ਲਓ ਬੇਟੀ ਮੇਰੀ ਗਿਆਰਾਂ ਸਾਲ ਦੀ ਹੋ ਗਈ ਆ, ਉਹ ਤੋਂ ਇੱਕ ਸਾਲ ਪਹਿਲਾਂ ਲੈ ਕੇ ਬਾਰਾਂ ਸਾਲ ਹੋ ਗਏ ਮੇਰੇ ਤੋਂ। ਮੈਂ ਕਰਤਾਰਪੁਰ ਤੋਂ ਲੈ ਕੇ ਆਇਆ ਸੀ ਇਹਨੂੰ।
ਬਾਰਾਂ ਸਾਲਾਂ।
ਮੈਂ ਮੇਰਾ ਭਰਾ ਨਾ ਦੋ ਹਜ਼ਾਰ ਤਿੰਨ ਤੋਂ ਅਫਰੀਕਾ ਗਿਆ ਸੀ ਤੇ ਉੱਥੇ ਗਵਾਚ ਗਿਆ ਅਫਰੀਕਾ ਦੇ ਵਿੱਚ, ਤੇ ਕੋਈ ਕਿਸੇ ਬੰਦੇ ਨੇ ਦੱਸਿਆ ਵੀ ਕੋਈ ਏਜੰਟ ਉੱਥੇ ਕਰਤਾਰਪੁਰ ਆਇਆ, ਤੈਨੂੰ ਮਿਲਾ ਦਿੰਦੇ ਆ।
ਹੂੰ।
ਤੇ ਅਸੀਂ ਉਹਨੂੰ ਮੰਨ ਲਓ ਆਪਦੇ ਭਰਾ ਦੇ ਏਜੰਟ ਨੂੰ ਦੇਖਣ ਵਾਸਤੇ ਗਏ ਸੀ, ਤੇ ਇਹ ਬੰਦਾ ਨਾ ਕਚਰੇ ਤੋਂ ਚੱਕ ਕੇ ਖਾਣ ਡਿਆ ਹੋਇਆ ਸੀ। ਉੱਥੇ ਕਰਤਾਰਪੁਰ ਬੱਸ ਅੱਡੇ ਦੇ ਨਾਲ ਹੀ ਨਾ ਦੀਵਾਰ ਦੇ ਨਾਲ ਕਚਰਾ ਪਿਆ ਸੀ, ਉੱਥੋਂ ਖਾਣ ਡਿਆ ਸੀ। ਮੇਰੇ ਕੋਲ ਰਹਿ ਨਾ ਹੋਇਆ, ਮੈਂ ਕਿਹਾ ਚਣੇ ਖਾਂਦਾ ਸੀ, ਮੈਂ ਕਿਹਾ ਖਾਣੇ ਆ, ਬਾਜ ਮਾਰੀ ਉੱਤੋਂ ਆ ਗਿਆ। ਇਹ ਥੋੜ੍ਹੇ ਜਿਹੇ ਚਣੇ ਖਾਧੇ। ਫਿਰ ਦੁਪਹਿਰ ਹੋ ਗਈ ਜਿੱਦਾਂ, ਤੇ ਅਸੀਂ ਰੋਟੀ ਖਾਣ ਗਏ, ਇਹ ਵੀ ਸਾਡੇ ਨਾਲ ਚੱਲ ਗਿਆ। ਰੋਟੀ ਰੱਜ ਕੇ ਖਾਧੀ ਇਹਨੇ। ਰੋਟੀ ਖਾਣ ਤੋਂ ਬਾਅਦ ਜਿੱਦਾਂ ਮੈਂ ਮਨ 'ਚ ਪਹਿਲਾਂ ਸੋਚਿਆ ਵੀ ਲੈ ਚੱਲਾਂ, ਫਿਰ ਮੈਂ ਕਿਹਾ ਯਾਰ ਐਵੇਂ ਕਿੱਥੇ ਇਹਨੂੰ ਜ- ਲੱਭਦੇ ਰਵਾਂਗੇ। ਮੈਂ ਲਿਆਉਣਾ ਨਹੀਂ ਚਾਹੁੰਦਾ ਸੀ, ਮੈਂ ਵੀ ਕੋਈ ਨਵੀਂ ਬਿਪਤਾ ਆਪਣੇ ਸਿਰ ਆ ਜਾਊ, ਅੱਗੇ ਭਰਾ ਆਪਣਾ ਗਵਾਚਾ ਹੋਇਆ। ਮੈਂ ਨਾ ਇਹਨੂੰ ਝਕਾਨੀ ਜਿਹੀ ਦੇ ਕੇ ਤੇ ਜਲੰਧਰ ਵਾਲੀ ਬੱਸੇ ਬੈਠ ਗਿਆ। ਮੈਂ ਨਹੀਂ ਇਹਨੂੰ ਦੇਖਿਆ। ਜਦੋਂ ਮੈਂ ਬੱਸ ਅੱਡੇ ਉਤਰਿਆ ਜਲੰਧਰ ਦੇ, ਮੇਰੇ ਮੂਹਰੇ ਖੜ੍ਹਾ। ਫਿਰ ਮੈਂ ਕਿਹਾ ਵੀ ਇਹਦਾ ਹੈ ਨਹੀਂ ਕੁਛ ਵੀ, ਫਿਰ ਮੈਂ ਇਹਨੂੰ ਲੈ ਇਸ ਵੇਲੇ ਲਗਭਗ ਮੈਂ ਆਪਣੇ ਸ਼ਾਹਕੋਟ ਉਤਰਿਆ ਸੀ ਤੇ ਭਰਾ ਮੇਰਾ ਉਦੋਂ ਜੀਂਦਾ ਸੀ, ਹੁਣ ਵੀਹ ਦੀ ਡੈਥ ਹੋ ਗਈ ਉਹਨਾਂ ਦੀ, ਗੁਰਮੀਤ ਸਿੰਘ ਦੀ। ਉਹ ਫਿਰ ਸਾਨੂੰ ਘਰ ਲੈ ਗਏ। ਇਹ ਪਹਿਲੇ ਪੰਜ ਚਾਰ ਕੁ ਸਾਲ ਤਾਂ ਨਾ ਮੰਨ ਲਓ ਇਹਨੂੰ ਇੰਨੀ ਸਮਝ ਹੈ ਨਹੀਂ, ਹੁਣ ਹੁਣ ਇਹ ਪੰਜਾਂ ਕੁ ਸਾਲਾਂ ਤੋਂ ਐਕਟਿਵ ਹੋ ਗਿਆ ਕਾਫੀ। ਜਿੱਦਾਂ ਮੈਂ ਸ਼ਹਿਰ ਚੱਲ ਜਾਂਦਾ, ਇਹਨੇ ਘਰਦਿਆਂ ਨੇ ਚਾਹ ਪਾਣੀ ਬਣਾ ਤਾ ਅਤੇ ਇਹਨੇ ਪੀ ਲੈਣਾ, ਉੱਦਾਂ ਮੋੜ 'ਤੇ ਆਣ ਕੇ ਬਹਿਣਾ। ਮੇਰਾ ਇੰਤਜ਼ਾਰ ਕਰਦਾ ਰਹਿੰਦਾ ਵੀ ਕਦੋਂ ਆਵੇ ਕਦੋਂ ਆਵੇ। ਜਦੋਂ ਮੈਂ ਆਇਆ ਉਦੋਂ ਉੱਠ ਕੇ ਘਰ ਨੂੰ ਆ ਜਾਣਾ। ਇਹ ਆਪਦਾ ਨਾਲਾ ਨਹੀਂ ਬੰਨ੍ਹ ਸਕਦਾ ਸੀ, ਨਹੁੰ ਇਹਦੇ ਮੈਂ ਕੱਟਦਾ, ਇਹਦੇ ਕੱਪੜੇ ਬੀਬੀ ਧੋਂਦੀ, ਇਹ ਮੇਰੇ ਘਰ ਦੇ ਆ, ਇਹ ਕੱਪੜੇ ਇਹਦੇ ਧੋਂਦੇ ਆਪਦੇ। ਸਾਡੇ ਨਾਲ ਹੀ ਜਿੱਦਾਂ ਇੱਕ ਅਸੀਂ ਕਮਰੇ 'ਚ ਇਹਨੂੰ ਸੌਂਦੇ।
ਦੇਖੋ ਜੀ, ਗੱਲ ਇਹ ਆ ਵੀ ਇਹ ਇੰਨੇ ਟਾਈਮ ਤੋਂ ਤੁਹਾਡੇ ਕੋਲੇ ਕੰਮ ਕਰਦਾ, ਜੇ ਇਹਦਾ ਕੱਲ੍ਹ ਨੂੰ ਘਰ ਲੱਭ ਜਾਂਦਾ, ਇਹਦੀ ਤਨਖਾਹ ਦਿਓਗੇ?
ਮੈਂ ਲ ਹਾਂਜੀ, ਇਹਦੀ ਤਿਲ ਫੁੱਲ ਜੋ ਵੀ ਮੈਂ ਮੇਰੇ ਕੋਲ ਸਰੂਗਾ ਮੈਂ ਦਊਂਗਾ।
ਹਾਂ, ਪਰ ਜਿੰਨੀ ਬਣਦੀ ਤਨਖਾਹ ਵਾ, ਦੇਖੋ ਇਹਦੇ ਹੱਥ ਪੈਰ ਤੋਂ ਦੇਖੋ ਕੰਮ ਕੁੰਮ ਤਾਂ ਇਹ ਪੂਰਾ ਹੀ ਕਰਦਾ ਹਨਾ।
ਹਾਂਜੀ, ਮੈਂ ਦਊਂਗਾ ਜੀ। ਹਾਂਜੀ, ਇਹ ਦੇਖੋ ਜੀ ਮੇਰੇ ਨਾਲ ਮੈਂ ਪੱਠੇ ਵੱਢਦਾ ਵਾਂ, ਇਹ ਭਾਜੀ ਦੇਖ ਕੇ ਆਉਂਦੇ ਜਿੰਨੀ ਵਾਰੀ ਵੀ, ਆਸੇ ਪਾਸੇ ਵੀ ਲੋਕੀ ਵੀ ਦੱਸਦੇ ਹੋਣਗੇ।
ਹੂੰ।
ਇਹ ਪੱਠੇ ਚੱਕ ਕੇ ਇਹਨੇ ਸਟੈਂਡ 'ਚ ਛੱਡ ਦੇਣੇ ਆ। ਜੇ ਉੱਥੇ ਜਿੱਥੇ ਟੋਕੇ ਤੇ ਕੁਤਰੇ ਆ, ਇੱਥੋਂ ਲੈ ਕੇ ਉਹ ਤੱਕ ਆ, ਉੱਥੋਂ ਇਹਨੇ ਪੱਲੀ 'ਚ ਪਾਉਣੇ ਆ। ਮੇਰੇ ਨਾਲ ਤੁਰਿਆ ਜਾਣਾ ਇਹਨੇ, ਉੱਥੇ ਚੱਕ ਕੇ ਪਾ।
ਕਿੰਨੇ ਪਸ਼ੂ ਰੱਖੇ?
ਹੁਣ ਟਾਈਮ 'ਤੇ ਅੱਠ ਪਹੂ ਵੱਡੇ ਆ ਮੇਰੇ ਤੋਂ, ਇਹ ਜਿੱਦਾਂ ਚਾਰ ਗਾਈਆਂ ਮੱਝਾਂ ਅਤੇ ਤਿੰਨ ਚਾਰ ਵੱਛੀਆਂ ਕੱਟੀਆਂ, ਅੱਠ ਪਹੂ ਆ ਮੰਨ ਲਓ ਜਿਹੜੇ।
ਕਿੰਨੇ ਬੰਦੇ ਰੱਖੇ ਆ?
ਹੋਰ 'ਤੇ ਜਿੱਦਾਂ ਅਸੀਂ ਦੋਵੇਂ ਜਾਣੇ ਪੱਠਿਆਂ ਦੇ ਆ।
ਫਿਰ ਸਾਰਾ ਕੰਮ ਹੁਣ ਇਹੀ ਕਰਦਾ ਨਾਲ।
ਹਾਂ, ਜਿੱਦਾਂ ਬਾਹਰਲਾ ਕੰਮ ਜਿਹੜਾ ਹੁੰਦਾ ਵਾ ਉਹ ਅਸੀਂ ਜਦੋਂ ਮੇਰੇ ਕੋਲ ਆਪਦੀ ਜ਼ਮੀਨ 'ਤੇ ਇੱਕ ਕਿੱਲਾ, ਮੈਂ ਤਾਏ ਦੀ ਠੇਕੇ 'ਤੇ ਵਾਹੁੰਦਾ, ਭਰਾ ਦੀ ਡੈਥ ਹੋ ਗਈ।
ਫਿਰ ਵੀ ਬਾਈ ਅੱਠ ਪਸ਼ੂਆਂ ਦਾ ਕੰਮ ਦੇਖੋ, ਕੰਮ ਤਾਂ ਇਹ ਪੂਰਾ ਹੀ ਕਰਦਾ ਹਨਾ।
ਹਾਂਜੀ, ਅਸੀਂ ਅਸੀਂ ਤਾਂ ਨਹੀਂ ਕਰਦਾ ਨਾਲ ਮੇਰੇ ਕਰਦਾ।
ਤੇ ਜਿਹੜੀ ਇਹਦੀ ਤਨਖਾਹ ਦੇਖੋ, ਅਸੀਂ ਅਸੀਂ ਨਹੀਂ ਚਾਹੀਦੀ ਸਾਨੂੰ, waheguru ਕਿਰਪਾ ਕਰੇ ਇਹਦਾ ਘਰ ਲੱਭੇ, ਇਹਦਾ ਘਰ ਨਾ ਲੱਭੇ, ਚਾਹੇ ਦਸ ਸਾਲ ਸਾਡੇ ਕੋਲ ਰਹੀ ਜਾਵੇ, ਵੀਹ ਸਾਲ ਰਹੀ ਜਾਵੇ, ਇਹ ਰੱਬ ਨੂੰ ਪਤਾ ਇਹਦਾ ਦਾਣਾ ਪਾਣੀ ਕਿੱਥੇ ਆ।
ਮੈਂ ਕਿਹਾ ਵੀ ਜਿੱਦਣ ਜਿ- ਜਿੱਦਣ ਵੀ ਬਾਬਾ ਜੀ ਲੱਭ ਗਿਆ ਇਹਦਾ ਘਰ ਵਾਰ ਆ, ਆ ਆਪਾਂ ਤਾਬਿਆਦਾਰ ਆ।
ਹਾਂ
ਮੈਂ ਮੌਜੂਦਾ ਲੰਬੜਦਾਰ ਹਾਂ ਸੁਖਵਿੰਦਰ ਸਿੰਘ, ਪਿੰਡ ਐਦਲਪੁਰ ਦਾ ਜੀ।
ਜੀ।
ਇਹ ਮੇਰਾ ਸਾਂਢੂ ਆ, ਮੇਰੀ ਵਾਈਫ ਆ, ਇਹ ਮੈਂਬਰ ਆ।
ਇਹ ਸਾਬਕਾ ਸਰਪੰਚ ਆ, ਇਹਨਾਂ ਦੀ ਵਾਈਫ ਸਰਪੰਚ ਸੀ।
ਹੂੰ।
ਇਹ ਮੈਂ ਤਾਂ ਇਹਨਾਂ ਨੂੰ ਨਾਲ ਲੈ ਕੇ ਅੱਜ ਇਹ ਸਾਡਾ ਨਾ ਆਪਸ ਵਿੱਚ ਤਾਲਮੇਲ ਨਹੀਂ ਬਣਦਾ, ਅਸੀਂ ਤਾਂ ਲੇਟ ਹੋ ਗਏ।
ਹੂੰ।
ਜਿਹੜੇ ਬੰਦਿਆਂ ਨੇ ਪਹਿਲਾਂ ਹਾਮੀ ਭਰੀ ਉਹਨਾਂ ਨੂੰ ਕਿਤੇ ਹੋਰ ਜਾਣਾ ਪੈ ਗਿਆ, ਤਾਂ ਅਸੀਂ ਲੇਟ।
ਤੁਹਾਡਾ ਪਿੰਡ ਦੂਸਰਾ ਵਾ ਨਾ ਵੀਰੇ?
ਮੇਰਾ ਪਿੰਡ ਜੀ ਸ਼੍ਰੀ ਗੋਇੰਦਵਾਲ ਸਾਹਿਬ, ਜ਼ਿਲ੍ਹਾ ਤਰਨਤਾਰਨ।
ਗੋਇੰਦਵਾਲ ਸਾਹਿਬ। ਤੁਹਾਨੂੰ ਵੀਰੇ ਇਹਦੇ ਬਾਰੇ ਕਿਵੇਂ ਪਤਾ ਲੱਗਿਆ ਸੀ?
ਇਹਨਾਂ ਦੇ ਨਾ ਮੈਂ ਇੱਕ ਪਿੰਡ ਵਾ ਜਿੱਥੇ ਹੁਣ ਮੈਂ ਰਹਿੰਦਾ ਨਾ, ਇਹ ਸ਼ਾਹਕੋਟ ਛੋਟੀਆਂ ਬਾਈਆਂ, ਉੱਥੇ ਮੈਂ ਇੱਕ ਪਿੰਡ ਲਾਗੇ ਆ ਸੰਢ ਵਾਲਾ ਪਿੰਡ ਵਾ ਨਾ, ਉੱਥੇ ਮੈਂ ਬੈਠਾ ਸੀ ਇੱਦਾਂ ਹੀ ਇਹ ਬੰਦੇ ਦੀ ਭਾਲ ਕਰਨ ਵਾਸਤੇ।
ਹੂੰ ਹੂੰ ਹੂੰ
ਅਤੇ ਉੱਥੇ ਇੱਦਾਂ ਗੱਲ ਕਰਦੇ ਕਿਸੇ ਨੇ ਗੱਲ ਕੀਤੀ ਕਿਸੇ ਬੰਦੇ ਨੇ ਵੀ ਐਦਲਪੁਰ ਇੱਕ ਬੰਦਾ ਤੇਰ੍ਹਾਂ ਸਾਲ ਤੋਂ ਰੱਖਿਆ ਹੋਇਆ ਵਾ ਅਤੇ ਰੋਟੀ 'ਤੇ ਰੱਖਿਆ ਹੋਇਆ, ਕੋਈ ਤਨਖਾਹ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ।
ਹੂੰ ਹੂੰ
ਫਿਰ ਮੈਂ ਇਹਨਾਂ ਭਾਜੀ ਨੂੰ ਕੋਲ ਪਹੁੰਚਿਆ। ਪਹਿਲਾਂ ਇਹ ਗੁ- ਇਸ ਗੁਰਦੁਆਰਾ ਸਾਹਿਬ ਮੈਨੂੰ ਮਿਲੇ ਇੱਥੇ ਗੁਰਦੁਆਰਾ ਸਾਹਿਬ, ਮੈਂ ਉੱਥੇ ਵੀ ਇਹਨਾਂ ਨਾਲ ਗੱਲ ਕੀਤੀ ਅਤੇ ਮੈਂ ਇਹਨਾਂ ਨੂੰ ਕਿਹਾ ਭਾਜੀ ਇਹਦੇ ਕੋਲ ਬੰਦਾ, ਇਹਨਾਂ ਕਿਹਾ ਵੀ ਹੈਗਾ ਬੰਦਾ।
ਹੂੰ।
ਅਤੇ ਮੈਂ ਕਿਹਾ ਵੀ ਆਪਾਂ ਛੱਡਣਾ ਉਹਨੂੰ। ਕਹਿੰਦੇ ਵੀ ਛੱਡ ਦੇਣੀ, ਹੁਣੇ ਛੱਡ ਦੇਣੀ। ਮੈਂ ਕਿਹਾ ਇੱਦਾਂ ਨਹੀਂ ਛੱਡਣਾ, ਕਿਉਂਕਿ ਜੇ ਤੁਸੀਂ ਛੱਡਤਾ ਅੱਗਿਓਂ ਫੇਰ ਕੋਈ ਪਕੜ ਫੜ ਲੂਗਾ। ਅਤੇ ਆਪਾਂ ਭਾਜੀ ਨਾਲ ਗੱਲ ਕਰਕੇ ਉਹਨਾਂ ਦੇ ਸੰਪਰਕ ਬਣਾਉਣਾ ਮੈਂ। ਫਿਰ ਮੈਂ ਤੁਹਾਡੇ ਨਾਲ ਇੱਥੇ ਗੱਲ ਕੀਤੀ। ਫਿਰ ਇਹਨਾਂ ਨੇ ਚਾਰ ਮਹੀਨੇ ਤੋਂ ਮੈਂ ਵੀਡੀਓ ਵੀਡੀਓ ਪਾਉਂਦਾ ਰਿਹਾ, ਤੁਹਾਡੇ ਨਾਲ ਗੱਲ ਕਰਦਾ ਰਿਹਾ। ਹੁਣ ਮੈਨੂੰ ਟਾਈਮ ਮਿਲਿਆ ਅਤੇ ਮੈਂ ਲੈ ਕੇ ਆਇਆ ਜੀ। ਅਤੇ ਇਹਨਾਂ ਦੇ ਮੈਂ ਘਰ ਗਿਆ ਨਾ, ਮਤਲਬ ਚੰਗਾ ਮੇਰੇ ਨਾਲ ਸਲੂਕ ਕੀਤਾ, ਕੋਈ ਗਲਤ ਨਹੀਂ ਬੋਲੇ, ਕੁਛ ਨਹੀਂ ਬੋਲੇ। ਇਹ ਮੈਨੂੰ ਕਹਿੰਦੇ ਵੀ ਇਹ ਵੀਡੀਓ ਨਹੀਂ ਬਣਾਉਣ ਦੇਣੀ। ਮੈਂ ਨਾ ਵੀਡੀਓ ਵੀਡੀਓ ਬਣਾਵਾਂਗੇ ਤਾਂ ਫਿਰ ਗੱਲ ਚੱਲਣੀ ਆ। ਫਿਰ ਮੈਂ ਇਹ ਬੰਦੇ ਦੀ ਵੀਡੀਓ ਬਣਾਈ ਅਤੇ ਫਿਰ ਮੈਂ ਪਾਈ ਬਣਾ ਕੇ। ਅਤੇ ਇਸ ਤੋਂ ਪਹਿਲਾਂ ਇੱਕ ਬੰਦਾ ਹੋਰ ਵੀ ਲੈ ਕੇ ਆਇਆ ਸੀ ਮੈਂ, ਉਹ ਠੀਕ ਠਾਕ, ਉਹ ਵੀ ਮੈਂ ਉੱਥੋਂ ਉਸੇ ਪਿੰਡ ਤੋਂ ਲੈ ਕੇ ਆਇਆ ਸੀ, ਉਹ ਵੀ ਮਤਲਬ ਦਿਮਾਗੀ ਅਪਸੈਟ ਸੀ। ਹਾਂਜੀ,
ਐਦਲਪੁਰ ਤਹਿਸੀਲ ਕਿਹੜੀ ਪੈਂਦੀ?
ਸ਼ਾਹ ਸ਼ਾਹਕੋਟ ਜੀ,
ਸ਼ਾਹਕੋਟ,
ਜ਼ਿਲ੍ਹਾ ਜਲੰਧਰ
ਜਲੰਧਰ।
ਜ਼ਿਲ੍ਹਾ ਜਲੰਧਰ ਜੀ।
ਪੈ ਜਾਂਦਾ। ਇਹਦਾ ਨਾਮ ਕੀ ਰੱਖਿਆ ਹੋਇਆ ਜੀ?
ਇਹ ਇਹ ਜਦੋਂ ਮੈਨੂੰ ਮਿਲਿਆ ਸੀ ਨਾ, ਜਦੋਂ ਮੰਨ ਲਓ ਉਦੋਂ ਅਗਲੇ ਦਿਨ ਇਹ ਕਹਿੰਦਾ ਮੈਂ ਨਾ ਸੰਜੇ ਲਾਲ ਆ, ਤੇ ਅਸੀਂ ਸੰਜੂ ਕਹਿੰਦੇ ਆ।
ਹੂੰ।
ਹਾਂਜੀ,
ਇਹ ਸੰਜੇ ਲਾਲ, ਕੈਸੇ ਹੋ? ਠੀਕ ਹੈ।
ਇਹ ਇਸ ਵੇਲੇ ਚਾਹ ਪੀਣੀ ਪੱਕੀ, ਅਸੀਂ ਨਸ਼ਾ ਪਤਾ ਕੋਈ ਨਹੀਂ ਕਰਦੇ।
ਹੂੰ।
ਬੀਬੀ ਨੇ ਕਹਿ ਤਾ ਨਾ ਵੀ ਹੁਣ ਚਾਹ ਚੂਹ ਨਹੀਂ ਮਿਲਣੀ, ਫਿਰ ਇਹਨੇ ਕੁਛ ਨਹੀਂ, ਫਿਰ ਉਹ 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 ਕਰਨ ਲੱਗ ਜਾਣਾ। ਫਿਰ ਜਦੋਂ ਚਾਹ ਮਿਲ ਗਈ, ਰੋਟੀ ਭਾਵੇਂ ਇਹਨੂੰ ਦੋ ਤਿੰਨ ਘੰਟੇ ਲੇਟ ਦੇ ਦਿਓ, ਰਾਤ ਨੂੰ ਦੁੱਧ ਲਾਜ਼ਮ ਪੀਣਾ, ਦਹੀਂ ਲਾਜ਼ਮ ਖਾਣਾ, ਰਾਤ ਵੀ ਤੇ ਸਵੇਰੇ।
ਤੁਹਾਡਾ ਕੀ ਨਾਮ ਨੰਬਰਦਾਰ ਸਾਹਿਬ?
ਮੇਰਾ ਸੁਖਵਿੰਦਰ ਸਿੰਘ ਹੈ ਜੀ।
ਸੁਖਵਿੰਦਰ ਸਿੰਘ। ਤੁਹਾਡਾ ਵੀਰੇ?
ਮੈਂ
ਭਾਜੀ ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਗੁਰਵਿੰਦਰ ਸਿੰਘ।
ਮੈਂ ਛੋਟਾ ਜਿਹਾ ਇੱਕ ਵੈਦ ਵੀ ਹਾਂ। ਸਾਡੀ ਨਾਨਕੀ ਝੋਲੀ ਤੋਂ ਸਾਨੂੰ ਵਿਰਾਸਤ ਮਿਲੀ ਸੀ ਤੇ ਮੰਨ ਲਓ ਦੁਨੀਆ ਦੀ ਜਿੱਥੋਂ ਕੁ ਤੱਕ ਮੇਰੀ ਮੰਨ ਲਓ ਮਨ ਦੀ ਮਨੋਕਾਮਨਾ ਮੈਂ ਸੇਵਾ ਕਰਦਾ।
ਠੀਕ,
ਜੇ ਕੋਈ ਦੇ ਦਿੰਦਾ ਉਹ ਵੀ ਮੈਂ ਪੈਸੇ ਨੂੰ ਪੈਸੇ ਨਹੀਂ ਦਿੰਦਾ, ਜਿਹੜੇ ਮਰੀਜ਼ ਆਉਂਦੇ ਆ ਮੈਂ ਉਹਨਾਂ 'ਚ ਦਵਾਈਆਂ ਕਨਵਰਟ ਕਰ ਦਿੰਦਾ। ਜਿੱਦਾਂ ਅੱਖਾਂ ਵਾਸਤੇ ਮੈਂ ਬਣਾਉਣਾ ਪੰਜ ਲੀਟਰ ਲੱਗਦਾ ਜੀ ਉਹ ਸਾਲ ਦਾ, ਤੇ ਇੱਕ ਚਾਰ ਐਮ ਐਲ ਸੀ ਸੀ ਦੇਣੀ ਹੁੰਦੀ।
ਚਲੋ ਚੰਗੀ ਗੱਲ ਆ ਬਾਈ। ਹੂੰ। ਆਹ ਛੋਟੀ ਜਿਹੀ ਸ਼ੀਸ਼ੀ ਅੱਖਾਂ ਦੀ।
ਇਹ ਭਾਜੀ ਮੈਂ ਤੁਹਾਡੇ ਕੋਲ ਪਹਿਲਾਂ ਆਇਆ ਸੀ, ਇਹਨਾਂ ਦੇ ਬੰਦੇ ਬਾਰੇ ਗੱਲ ਕੀਤੀ ਤੁਹਾਡੇ ਨਾਲ, ਮੈਂ ਇੱਥੇ ਸੰਪਰਕ ਕਰਕੇ ਗਿਆ, ਵੀਡੀਓ ਬਣੀ ਆਪਣੀ, ਤੁਹਾਨੂੰ ਦੱਸ ਕੇ ਤੁਸੀਂ ਫਿਰ ਕਿਹਾ ਵੀ ਉਹ ਮਤਲਬ ਵੀਡੀਓ ਸਾਨੂੰ ਪਾਓ, ਪਾ ਕੇ ਫਿਰ ਤੁਹਾਨੂੰ ਦੱਸਾਂਗੇ।
ਹੂੰ ਹੂੰ।
ਅਤੇ ਫਿਰ ਮੈਂ ਉਸ ਹਿਸਾਬ ਨਾਲ ਫਿਰ ਮੈਂ ਤਿੰਨ ਚਾਰ ਮਹੀਨੇ ਤੋਂ ਗੱਲਬਾਤ ਕਰਦਾ ਰਿਹਾ ਅਤੇ ਫਿਰ ਅੱਜ ਹੁਣ ਤੁਸੀਂ ਸੇਵਾ ਦਿੱਤਾ ਅਤੇ ਮੈਂ ਲੈ ਕੇ ਆਇਆ ਜੀ।
ਹੂੰ, ਕੋਈ ਗੱਲ ਨਹੀਂ ਗੁਰਵਿੰਦਰ ਬਾਈ ਜੀ,
ਹਾਂਜੀ ਹਾਂਜੀ, ਅੱਗੇ ਵੀ ਆਪਾਂ ਚੱਲਦੇ ਰਹਾਂਗੇ ਤੁਹਾਡੇ ਨਾਲ ਜੀ।
ਕੋਈ ਗੱਲ ਨਹੀਂ ਗੁਰਵਿੰਦਰ ਬਾਈ, ਕੋਈ ਗੱਲ ਨਹੀਂ।
ਹਾਂਜੀ।
ਇਹਦਾ ਬਾਬਾ ਜੀ ਜੋ ਵੀ ਤਿਲ ਫੁੱਲ ਆ, ਜਿੱਦਣ ਵੀ ਮਾਂ ਬਾਪ ਮਿਲ ਜਾਂਦਾ ਆਪਾਂ ਮੰਨ ਲਓ ਇਹ ਨਹੀਂ ਵੀ ਮੈਂ ਜੇ ਤੁਸੀਂ ਮੰਨ ਲਓ ਇਹਨੂੰ ਇੱਦਾਂ ਵੀ ਕਰ ਸਕਦੇ ਆ ਵੀ ਵੀ ਇਹਨੂੰ ਮਹੀਨੇ ਬਾਅਦ ਮੈਂ ਦਵਾਈ ਦਵਾਉਣ ਆ ਜਾਇਆ ਕਰੂੰਗਾ, ਜੇ ਮੈਂ ਕੋਈ ਛੱਡਣਾ ਵਾ। ਮੈਂ ਇਹਦਾ ਤੇ ਅੱਜ ਸ਼ੁਰੂ ਤੋਂ ਲੈ ਕੇ ਉਹ ਬਾਰਾਂ ਸਾਲ ਤੋਂ ਲੈ ਕੇ ਨਹੀਂ ਹੈ ਵੀ ਉਹ ਉਹ ਵੀ ਪੈਸੇ ਦਊਂਗਾ, ਗਾਂਹ ਵੀ ਦਿੰਦਾ ਰਹੂੰਗਾ। ਉਹ ਮੇਰੇ ਕੋਲ ਇੱਕੋ ਹੀ ਬੇਟੀ ਆ, ਉਹ ਮੈਂ ਮਹਾਰਾਜ ਦੀ ਕਿਰਪਾ ਨਾਲ ਹੁਣ ਪੰਜ ਮਹੀਨਿਆਂ ਤੋਂ ਕੈਨੇਡਾ ਦੇ ਵਿੱਚ ਮੌਂਟਰੀਅਲ ਪੜ੍ਹਾਈ ਵਾਸਤੇ ਗਈ ਆ। ਹੋਰ ਮੇਰੇ ਬੱਚਾ ਨਹੀਂ ਹੈਗਾ ਕੋਈ। ਭਰਾ ਦੇ ਦੋ ਬੱਚੇ ਆ, ਭਰਾ ਦੀ ਵੀਹ ਦੇ ਵਿੱਚ ਡੈਥ ਹੋ ਗਈ ਸੀ ਮੌਂਟਰੀਅਲ ਕੈਨੇਡਾ ਦੇ ਵਿੱਚ। ਉਹਦਾ ਅੱਜ ਤੱਕ ਕੋਈ ਕਾਰਨ ਦਾ ਨਹੀਂ ਪਤਾ ਲੱਗਿਆ ਕੀ। ਇੱਕ ਛੋਟਾ ਬ੍ਰਦਰ ਜਿੱਦਾਂ ਇਹ ਆ, ਅਸੀਂ ਉਹਨੂੰ ਵੇਖ ਕੇ ਇਸ ਬੰਦੇ ਨੂੰ ਇਹਦੀ ਸੇਵਾ ਕਰਦੇ ਆ। ਦੋ ਹਜ਼ਾਰ ਚਾਰ ਤੋਂ ਸੈਨੇਗਲ ਦੇ ਵਿੱਚ ਲਾਪਤਾ ਹੋਇਆ ਜੀ, ਇੰਗਲੈਂਡ ਵਾਸਤੇ ਭੇਜਿਆ, ਲੱਭਿਆ ਨਹੀਂ ਉਹਦਾ ਅੱਜ ਤੱਕ ਪੂਰਾ ਕੋਈ ਨਹੀਂ।
ਅੱਛਾ, ਲੱਭੇ ਨਹੀਂ।
ਦੋ ਹਜ਼ਾਰ ਚਾਰ 'ਚ ਚੌਵੀ, ਪੱਚੀ, ਛੱਬੀ ਜੁਲਾਈ ਨੂੰ ਏਅਰਪੋਰਟ ਤੋਂ ਫੋਨ ਆਇਆ ਸੀ, ਕਹਿੰਦਾ ਮੈਨੂੰ ਇਟਲੀ ਤੋਂ ਫੇਰ ਵਾਪਸ ਸੈਨੇਗਲ ਕਰਤਾ ਵੀ ਭਾਜੀ ਪੈਸੇ ਭੇਜੋ। ਹੁਣ ਇੱਥੋਂ ਸਿੱਧੇ ਪੈਸੇ ਉੱਥੇ ਜਾਂਦੇ ਨਹੀਂ ਸੀ। ਅਸੀਂ ਕਿਸੇ ਬੰਦੇ ਨਾਲ ਗੱਲ ਕਰਕੇ ਅਗਲੇ ਦਿਨ ਇੰਤਜ਼ਾਮ ਕੀਤਾ, ਪੰਜ ਸੌ ਡਾਲਰ ਭੇਜਣਾ ਸੀ, ਤਾਂ ਕਹਿੰਦਾ ਹੁਣ ਭੇਜੋ ਨਾ, ਮੈਨੂੰ ਜੇਲ੍ਹ ਲੈ ਚੱਲੇ। ਉਹ ਤੋਂ ਬਾਅਦ ਅੱਜ ਤੱਕ ਉਹਨਾਂ ਨਾਲ ਗੱਲ ਨਹੀਂ ਹੋਈ। ਬਹੁਤ ਸਾਰੇ ਏਜੰਟਾਂ ਨੇ ਸਾਡੇ ਤੋਂ ਕਦੇ ਕਦੇ ਵੀਹ ਹਜ਼ਾਰ ਭੇਜ ਦਿਓ, ਅੱਜ ਤੋਂ ਦਸ ਸਾਲ ਪਹਿਲਾਂ ਅਸੀਂ ਭੇਜ ਦਿੰਦੇ ਸੀ, ਪਰ ਸਾਡੇ ਨਾਲ ਗੱਲ ਨਹੀਂ ਕਰਾਈ ਕਿਸੇ ਬੰਦੇ। ਬੜਾ ਵਧੀਆ ਕਾਰੀਗਰ ਸੀ, ਲੱਕੜ ਦਾ ਕਾਰੀਗਰ ਸੀ ਉਹ। ਅਸੀਂ ਉਹ ਉਹਦੇ ਵੱਲ ਦੇਖ ਕੇ ਇਹਦੀ ਮੰਨ ਲਓ ਸੇਵਾ ਕਰਦੇ ਰਹੇ ਹਾਂ ਵੀ ਚਲੋ ਮਹਾਰਾਜ ਉਸ ਬੰਦੇ ਨੂੰ ਇਹਦੇ ਮੂੰਹ ਇਹਦੇ ਪੈਰਾਂ ਪਿੱਛੇ ਉੱਥੇ ਉਹਨੂੰ ਰੋਟੀ ਮਿਲ ਗਈ। ਬਾਕੀ waheguru ਨੂੰ ਜੋ ਮਨਜ਼ੂਰ ਆ, ਉਹ ਬੰਦੇ ਦੇ ਤਾਂ ਹੱਥ ਵੱਸ ਕੁਛ ਨਹੀਂ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਪਿੰਡ ਐਦਲਪੁਰ, ਜ਼ਿਲ੍ਹਾ ਜਲੰਧਰ। ਅੱਜ ਸੰਜੇ ਲਾਲ ਨੂੰ ਸਾਡੇ ਕੋਲ ਲੈ ਕੇ ਆਏ ਨੇ supneya da ghar. Gurvinder ਵੀਰੇ ਹੁਣੀ ਸਾਡੇ ਨਾਲ ਕੁਛ ਮਹੀਨਾ ਪਹਿਲਾਂ ਗੱਲ ਕਰਕੇ ਗਏ ਸੀ, ਸਾਡੇ ਨਾਲ ਜਾਣਕਾਰੀ ਸਾਂਝੀ ਕਰਕੇ ਗਏ ਸੀ ਵੀ ਇੱਦਾਂ ਕਰਕੇ ਇੱਕ ਬੰਦਾ ਵਾ ਵੀ ਬਾਰਾਂ ਤੇਰਾਂ ਸਾਲਾਂ ਤੋਂ ਕਿਸੇ ਦੇ ਘਰ ਰਹਿ ਰਿਹਾ, ਵੀ ਰੋਟੀ 'ਤੇ ਕੰਮ ਕਰਦਾ, ਉਹਦਾ ਪਤਾ ਨਹੀਂ ਕੌਣ ਆ, ਉਹ ਕਿੱਥੋਂ ਆ। ਫਿਰ ਵੀਰੇ ਉਹਨਾਂ ਨੇ ਸੰਪਰਕ ਕੀਤਾ, ਵੀਡੀਓ ਵਗੈਰਾ ਬਣਾ ਕੇ ਸਾਨੂੰ ਭੇਜੀਆਂ। ਇਹ ਹਰਵਿੰਦਰ ਸਿੰਘ ਨੰਬਰਦਾਰ ਜੀ ਨੇ, ਸੁਖਵਿੰਦਰ ਸਿੰਘ ਸੌਰੀ, ਇਹ ਐਦਲਪੁਰ ਤੋਂ, ਤੇ ਇਹ ਸਾਬਕਾ ਸਰਪੰਚ ਨੇ ਉੱਥੋਂ
ਸੁਖਵਿੰਦਰ ਸਿੰਘ।
ਚਰਨਜੀਤ ਸਿੰਘ ਮੇਰੇ ਘਰ ਦੇ ਬੈਠਾ ਸਰਪੰਚ ਹੈ।
ਚਰਨਜੀਤ ਸਿੰਘ ਜੀ। ਹਾਂਜੀ, ਤੇ ਇਹ ਇਹਨਾਂ ਦੇ ਸਾਧੂ ਸਾਹਿਬ ਨੇ, ਤੇ ਇਹ ਭੈਣ ਜੀ ਹੁਣੀ ਨੰਬਰਦਾਰ ਸਾਹਿਬ ਦੇ ਘਰੋਂ ਆ, ਤੇ ਇਹ ਭੈਣ ਮੈਂਬਰ ਪੰਚਾਇਤ ਆ ਪਿੰਡੋਂ।
ਇਹ ਪੰਚਾਇਤ ਮੈਂਬਰ ਹੈ ਮੌਜੂਦਾ ਪੰਚਾਇਤ ਮੈਂਬਰ ਹੈ ਮੌਜੂਦਾ।
ਹਾਂ, ਤੇ ਅੱਜ ਇਹ ਸੰਜੇ ਲਾਲ ਨੂੰ ਇੱਥੇ ਲੈ ਕੇ ਆਏ ਨੇ supneya da ghar ਛੱਡਣ ਵਾਸਤੇ। ਸੰਜੇ ਲਾਲ ਬਾਰਾਂ ਤੇਰਾਂ ਸਾਲ ਹੋ ਗਏ ਬਾਈ ਦੇ ਕੋਲੇ ਰਹਿੰਦਿਆਂ ਨੂੰ, ਹਨਾ। ਤੇ ਬਾਈ ਜਿਵੇਂ ਦੱਸਦਾ ਵੀ ਉਹਦਾ ਖੁਦ ਦਾ ਭਰਾ ਵੀ ਗੁੰਮਸ਼ੁਦਾ ਵਾ, ਲੱਭਿਆ ਨਹੀਂ, ਇੰਗਲੈਂਡ ਦੇ ਵਿੱਚ ਗਿਆ ਸੀਗਾ। ਇਟਲੀ ਚੋਂ ਇੱਕ ਵਾਰੀ ਕਾਲ ਆਈ ਸੀ, ਮੁੜ ਕੇ ਦੋ ਹਜ਼ਾਰ ਚਾਰ ਤੋਂ ਬਾਅਦ ਅੱਜ ਤੱਕ ਕਾਲ ਨਹੀਂ ਆਈ, ਮੰਨ ਲਓ ਵੀਹ ਸਾਲ ਹੋ ਚੱਲੇ ਆ। ਉੱਦਾਂ ਹੀ ਇਹ ਵੀ ਮਾਂ ਦਾ ਪੁੱਤ ਕਿਵੇਂ ਪਤਾ ਨਹੀਂ ਕਿਵੇਂ ਪੰਜਾਬ ਆ ਗਿਆ ਹੋਊ, ਹਨਾ, ਸਿੱਧਾ ਪੱਧਰਾ ਥੋੜ੍ਹਾ ਜਿਹਾ। ਤੇ ਇਹ ਵੀ ਇਹਨਾਂ ਦੇ ਕੋਲੇ ਸੇਵਾ ਕਰ, ਇਹ ਬਾਈ ਹੁਣੀ ਕਹਿੰਦੇ ਅਸੀਂ ਸੇਵਾ ਕਰਦੇ ਹਾਂ ਵੀ ਚਲੋ ਇਹ ਨਾਲ ਕੰਮ ਕਰਾਉਂਦਾ ਘਰ ਦੇ ਵਿੱਚ ਪੂਰਾ, ਇੱਕ ਬੰਦੇ ਜਿੱਦਾਂ ਕੰਮ ਪੂਰਾ ਵਧੀਆ ਕਰਦਾ, ਇਹ ਮੱਝਾਂ ਨੂੰ ਪੱਠੇ ਪਾਉਣੇ, ਹੋਰ ਕੰਮ ਕਰਨਾ, ਸਾਫ਼ ਸਫਾਈਆਂ ਕਰਨੀਆਂ, ਸਾਰੇ ਕੰਮ ਕਰਦਾ। ਚਲੋ ਅਸੀਂ ਕਿਸੇ ਨੂੰ ਕੋਈ ਮਾੜਾ ਚੰਗਾ ਨਹੀਂ ਕਹਿੰਦੇ, ਜਦੋਂ ਵੀ ਬੰਦੇ ਨੂੰ ਠੀਕ ਲੱਗ ਗਿਆ, ਸਮਝ ਲੱਗੀ, ਵੀਰੇ ਨੇ ਕੀਤਾ ਉਪਰਾਲਾ, ਚਲੋ ਉਸ ਗੱਲ ਨੂੰ ਇਹਨਾਂ ਨੇ ਵੀ ਐਗਰੀ ਕੀਤਾ ਤੇ ਇੱਥੇ ਲੈ ਕੇ ਆਏ ਨੇ। ਅਸੀਂ ਇੱਥੇ ਆਇਆਂ ਦੀ ਹੁਣ ਕੋਈ ਪ੍ਰੋੜਤਾ ਨਹੀਂ ਕਰਨੀ ਚਾਹੁੰਦੇ, ਪਰ ਤੇਰਾਂ ਸਾਲਾਂ ਤੋਂ ਬਾਈ ਦੇ ਕੋਲੇ ਆ। ਬਾਈ ਹੁਣ ਇਹ ਵੀ ਗੱਲ ਕਹਿੰਦਾ ਵੀ ਤੇਰਾਂ ਸਾਲਾਂ ਦਾ ਜਿਹੜਾ ਇਹਦਾ ਬਣੂਗੀ ਕਿਰਤ ਕਮਾਈ ਜਿਹੜੀ ਇਹਦੀ ਬਣਦੀ ਹੈ, ਜੇ ਇਹਦਾ ਕੱਲ੍ਹ ਨੂੰ ਘਰ ਲੱਭ ਜਾਂਦਾ ਮੈਂ ਉਹ ਵੀ ਦੇਵਾਂਗਾ। ਤੇ ਇਸ ਤਰ੍ਹਾਂ ਦੇ ਬੰਦੇ ਬਹੁਤ ਨੇ ਪੰਜਾਬ ਦੇ ਵਿੱਚ ਜਿਹੜੇ ਸਿੱਧੇ ਪੱਧਰੇ ਬੰਦੇ ਕਿਤੇ ਘੁੰਮਦੇ ਘੁਮਾਉਂਦੇ ਪੰਜਾਬ ਆ ਗਏ, ਜਾਂ ਮਾਂ ਪਿਓ ਨੇ ਖੁਦ ਹੀ ਇੱਧਰ ਨੂੰ ਭੇਜਤਾ ਵੀ ਚੱਲ ਰੋਟੀ ਪਾਣੀ ਮਿਲ ਜਾਊਗਾ, ਤੇ ਬਹੁਤ ਸਾਰੇ ਘਰਾਂ ਦੇ ਵਿੱਚ ਕੰਮ ਕਰ ਰਹੇ ਨੇ। ਤੇ ਕਈ ਘਰਾਂ ਦੇ ਵਿੱਚ ਤਾਂ ਵਧੀਆ ਉਹਨਾਂ ਦੀ ਇੱਜ਼ਤ ਮਾਣ ਵੀ ਹੁੰਦਾ, ਪਿਆਰ ਸਤਿਕਾਰ ਵੀ ਮਿਲਦਾ ਉਹਨਾਂ ਨੂੰ। ਚਲੋ ਉਹ ਕੰਮ ਕਰਦੇ ਆ, ਨੋ ਡਾਊਟ, ਕੋਈ ਗੱਲ ਨਹੀਂ, ਘਰ ਦਾ ਮੈਂਬਰ ਵੀ ਤਾਂ ਕੰਮ ਕਰਦਾ ਹੀ ਆ, ਰੋਟੀ ਖਾਂਦਾ ਹੀ ਆ। ਪਰ ਕਈ ਥਾਵਾਂ ਤੇ ਬੜੀ ਬੇਕਦਰੀ ਹੁੰਦੀ ਹੈ ਇਹਨਾਂ ਲੋਕਾਂ ਦੀ, ਬੜੀ ਮਾੜੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਬਤੀਤ ਹੁੰਦੀ ਆ, ਜਾਨਵਰਾਂ ਵਾਂਗੂ ਰੱਖਿਆ ਜਾਂਦਾ, ਸਾਰਾ ਦਿਨ ਗੋਹਾ ਚਕਾਇਆ ਜਾਂਦਾ, ਕੋਈ ਇਨਸਾਨਾਂ ਵਾਲਾ ਵਤੀਰਾ ਨਹੀਂ ਹੁੰਦਾ। ਪਰ ਇੱਥੇ ਐਦਲਪੁਰ ਤੋਂ ਨੰਬਰਦਾਰ ਸਾਹਿਬ ਸੁਖਵਿੰਦਰ ਸਿੰਘ ਜੀ ਦੱਸਦੇ ਆ ਵੀ ਅਸੀਂ ਇਹਨੂੰ ਆਪਣੇ ਪਰਿਵਾਰ ਦੇ ਮੈਂਬਰ ਵਾਂਗ ਰੱਖਦੇ ਆ, ਵੀ ਮੇਰੇ ਵਾਈਫ ਆ ਜਿਹੜੇ ਉਹ ਕੱਪੜੇ ਵੀ ਇਹਦੇ ਧੋਂਦੇ ਆ, ਰੋਟੀ ਪਾਣੀ ਦੁੱਧ ਚਾਹ ਜਦੋਂ ਚਾਹੁੰਦਾ ਇਹਨੂੰ ਖਾਣਾ ਪੀਣਾ ਵੀ ਮਿਲਦਾ। ਚਲੋ ਆਪਾਂ ਕੋਈ ਕਿਸੇ ਗੱਲ ਤੇ ਵਿਰੋਧ ਤਾਂ ਨਹੀਂ ਕਰਦੇ ਵੀ ਹਾਂ ਸੀ ਜਾਂ ਨਹੀਂ, ਉਹ ਸਭ waheguru ਜਾਣਦੇ ਨੇ, ਸੱਚੇ ਪਾਤਸ਼ਾਹ ਨੂੰ ਪਤਾ, ਉਹ ਤੋਂ ਕੁਛ ਨਹੀਂ ਛੁਪਦਾ। ਜੋ ਵੀ ਜਿਵੇਂ ਵੀ ਰਿਹਾ ਉਹਨਾਂ ਦੇ ਘਰ 'ਚ ਰਿਹਾ। ਚਲੋ ਇੱਥੋਂ ਟੈ ਪਤਾ ਵੀ ਲੱਗਦਾ ਵੀ ਉਹਨਾਂ ਦੇ ਨਾਲ ਥੋੜ੍ਹਾ ਅਟੈਚਮੈਂਟ ਵੀ ਹੈਗੀ ਆ, ਹੈ ਨਾ। ਤੇ ਪਰ ਅੱਜ ਇਹ supneya da ghar ਦਾ ਸਾਡੇ ਦਾ ਮੈਂਬਰ ਬਣਨ ਜਾ ਰਿਹਾ ਸੰਜੇ ਲਾਲ।
ਕਰਕੇ ਹੱਥ ਥੱਲੇ ਕਰੋ।
ਕਾਰਨ ਇਹ ਆ ਵੀ ਇਹਦਾ ਘਰ ਲੱਭ ਜਾਵੇ ਕਿਸੇ ਤਰੀਕੇ, ਇਹ ਆਪਣੇ ਮਾਂ-ਬਾਪ ਦੇ ਕੋਲੇ ਚਲੇ ਜਾਵੇ। ਪਤਾ ਨਹੀਂ ਇਹਦੇ ਮਾਂ-ਬਾਪ ਕਿੰਨਾ ਕੁ ਤੜਫਦੇ ਹੋਣਗੇ, ਕਿੰਨੇ ਕੁ ਟਾਈਮ ਤੋਂ ਲੱਭਦੇ ਹੋਣਗੇ। ਜਿਵੇਂ ਬਾਈ ਹੁਣੀ ਆਪਦੇ ਭਰਾ ਨੂੰ ਇੰਨੇ ਸਾਲਾਂ ਤੋਂ ਲੱਭਦੇ ਆ, ਬਾਈ ਦੱਸਦੇ ਆ ਵੀ ਹਜੇ ਤੱਕ ਵੀ ਕੋਸ਼ਿਸ਼ਾਂ ਕਰਦੇ ਆ ਕਿਸੇ ਤਰੀਕੇ ਇਟਲੀ ਦੀ ਕਿਸੇ ਜੇਲ੍ਹ 'ਚ ਹੋਵੇ ਜਾਂ ਕਿਤੇ ਹੋਵੇ ਸਾਡੀ ਗੱਲ ਹੋ ਜਾਵੇ। ਤੇ ਉੱਦਾਂ ਹੀ ਸੰਜੇ ਲਾਲ ਦੀ ਮਾਂ ਵੀ ਜਾਂ ਇਹਦਾ ਵੀ ਵਾ ਪਰਿਵਾਰ ਪਤਾ ਨਹੀਂ ਕਿੰਨੀਆਂ ਕੁ ਅਰਦਾਸਾਂ ਕਰਦਾ ਹੋਊ ਵੀ ਸਾਡਾ ਪੁੱਤ ਲੱਭ ਜਾਵੇ, ਜਿਉਂਦਾ ਹੈਗਾ ਵੀ ਆ ਕਿ ਨਹੀਂ ਹੈਗਾ। ਉਹਨਾਂ ਦੇ ਵੀ ਮਨ 'ਚ ਬੜੇ ਖਿਆਲ ਬੁਰੇ ਆਉਂਦੇ ਹੋਣਗੇ। ਇਹਦੇ ਪਿੱਛੇ ਕਾਰਨ ਕੀ ਆ ਵੀ ਸਾਡੇ ਕੋਲੇ ਬਹੁਤ ਸਾਰੀਆਂ ਉਦਾਹਰਨਾਂ ਇੱਦਾਂ ਦੀਆਂ। ਹੁਣ ਤੱਕ ਪੰਜ ਹਜ਼ਾਰ ਬੰਦਾ ਆਪੋ ਆਪਣੇ ਘਰਾਂ 'ਚ ਆਪਣੇ ਆਪਣੇ ਟਿਕਾਣਿਆਂ 'ਤੇ ਪਹੁੰਚ ਚੁੱਕਿਆ, ਤੇ ਉਹਨਾਂ ਪੰਜ ਹਜ਼ਾਰ ਬੰਦਿਆਂ ਦੇ ਵਿੱਚੋਂ ਇੱਕ ਬੰਦਾ ਇਹ ਵੀ ਹੋ ਸਕਦਾ। ਤੇ ਉਹਨਾਂ ਦੀਆਂ ਜਦੋਂ ਗੱਲਾਂ ਸੁਣੀ ਦੀਆਂ, ਜਦੋਂ ਲੈਣ ਆਉਂਦੇ ਨੇ ਪਰਦੇਸੀ ਆਪਣੇ ਧੀਆਂ ਪੁੱਤਾਂ ਨੂੰ, ਤੇ ਉਹ ਦੱਸਦੇ ਆ ਵੀ ਕੋਈ ਸਟੇਸ਼ਨ ਤੋਂ ਗੁੰਮ ਗਿਆ, ਕੋਈ ਮੇਲੇ ਤੋਂ ਗੁੰਮ ਗਿਆ, ਗਰੀਬੀ ਅੰਤਾਂ ਦੀ ਆ ਉੱਥੇ, ਕੋਈ ਇੱਦਾਂ ਵੀ ਆ ਵੀ ਘਰੇ ਰੋਟੀ ਪਾਣੀ ਦਾ ਪ੍ਰਬੰਧ ਨਹੀਂ ਸੀਗਾ, ਮਾਂ ਨੂੰ ਤਾਂ ਦੱਸਿਆ ਹੀ ਨਹੀਂ, ਪਿਓ ਉਹਨੂੰ ਛੱਡ ਗਿਆ ਕਿਤੇ। ਕਈ ਥਾਵਾਂ 'ਤੇ ਆਏ ਆ ਵੀ ਚਾਚੇ ਨਾਲ ਕੰਮ ਕਰਨ ਗਿਆ, ਮੁੜ ਕੇ ਵਾਪਸ ਹੀ ਨਹੀਂ ਆਇਆ, ਲੱਭਿਆ ਹੀ ਨਹੀਂ। ਮਤਲਬ ਬੜੇ ਹਾਲਾਤ ਬਣ ਜਾਂਦੇ ਇੱਦਾਂ ਦੇ, ਕਿਉਂਕਿ ਉੱਥੇ ਗਰੀਬੀ ਬਹੁਤ ਜ਼ਿਆਦਾ। ਅਤੇ ਉਸ ਤਰ੍ਹਾਂ ਵੀ ਇਹ ਪਤਾ ਨਹੀਂ ਕਿਹੜੇ ਕਾਰਨਾਂ ਕਰਕੇ ਕਿਵੇਂ ਇਹ ਪੰਜਾਬ ਪਹੁੰਚਿਆ। ਬਾਈ ਜੀ ਦੱਸਦੇ ਆ ਵੀ ਕਰਤਾਰਪੁਰ ਸਾਹਿਬ ਤੋਂ ਮਿਲਿਆ ਸੀ ਇਹਨਾਂ ਨੂੰ, ਕਰਤਾਰਪੁਰ ਤੋਂ, ਸੌਰੀ, ਜਲੰਧਰ ਦੇ ਕੋਲੇ ਕਰਤਾਰਪੁਰ ਆ ਜਿਹੜਾ, ਉੱਥੋਂ ਮਿਲਿਆ ਸੀ। ਉੱਥੇ ਬਾਈ ਹੁਣੀ ਕਿਸੇ ਕੰਮ ਗਏ ਸੀ ਅਤੇ ਅੱਜ ਤੋਂ ਬਾਰਾਂ ਤੇਰਾਂ ਸਾਲ ਪਹਿਲਾਂ ਉੱਥੇ ਇਹ ਵੀਰ ਮਿਲਿਆ ਸੀ। ਯਾਨੀ ਕਿ ਬਾਈ ਹੁਣੀ ਦੱਸਦੇ ਆ ਵੀ ਅਸੀਂ ਆਪਣੇ ਪਰਿਵਾਰ ਦੇ ਮੈਂਬਰ ਵਾਂਗੂ ਇਹਨੂੰ ਰੱਖਦੇ ਆ। ਚਲੋ ਬਸ ਤੁਸੀਂ ਆਪਣਾ ਫਰਜ਼ ਨਿਭਾਇਓ ਇਸ ਵੀਡੀਓ ਨੂੰ ਸ਼ੇਅਰ ਕਰਕੇ, ਅਸੀਂ ਆਪਣਾ ਨਿਭਾ ਰਹੇ ਹਾਂ ਤੁਹਾਡੇ ਤੱਕ ਇਸ ਵੀਰ ਦੀ ਆਵਾਜ਼ ਨੂੰ ਪਹੁੰਚਾ ਕੇ। ਅਤੇ ਗੁਰਵਿੰਦਰ ਬਾਈ ਨੇ ਆਪਣਾ ਫਰਜ਼ ਨਿਭਾਇਆ, ਜਿੱਦਣ ਉਹਨੂੰ ਪਤਾ ਲੱਗਿਆ ਤਾਂ ਉਹ ਉਸ ਦਿਨ ਦਾ ਹੀ ਹੱਥ ਧੋ ਕੇ ਮਗਰ ਪਿਆ। ਬਾਈ ਉਹਨਾਂ ਦੇ ਘਰੇ ਵੀ ਗਿਆ, ਸਾਡੇ ਨਾਲ ਵੀ ਗੱਲ ਕਰਦਾ ਰਿਹਾ, ਵੀਡੀਓ ਬਣਾ ਕੇ ਵੀ ਭੇਜਦਾ ਰਿਹਾ। ਅਤੇ ਇਹਨਾਂ ਨੇ ਆਪਣਾ ਫਰਜ਼ ਨਿਭਾਇਆ, ਇਹ ਕਹਿੰਦੇ ਅਸੀਂ ਹੈ ਨਾ ਸੇਵਾ ਕੀਤੀ ਇਹਦੀ। ਅਤੇ ਸਾਰੇ ਜੇ ਆਪਣਾ ਆਪਣਾ ਫਰਜ਼ ਨਿਭਾਈਏ ਤਾਂ ਇਹ ਵੀਰ ਆਪਣੇ ਘਰ ਜਾ ਸਕਦਾ। ਬਸ ਸਾਡੀ ਇੰਨੀ ਕੁ ਬੇਨਤੀ ਹੈ, ਇਹਦੇ ਚਿਹਰੇ ਨੂੰ ਵੀ ਜ਼ਰੂਰ ਪਛਾਣਿਓ, ਵੀ ਜੇ ਕੋਈ ਇਹਦੇ ਚਿਹਰੇ ਨੂੰ ਪਛਾਣਦਾ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ। ਸਾਨੂੰ ਸਾਡੇ ਹੇਠਾਂ ਦਿੱਤੇ ਨੰਬਰਾਂ ਦੇ ਉੱਤੇ ਤੁਸੀਂ ਫੋਨ ਕਰ ਸਕਦੇ ਹੋ। ਜੇ ਨਹੀਂ ਪਹਿਚਾਣਿਆ ਤਾਂ ਸਕਰੀਨਸ਼ਾਟ ਮਾਰ ਕੇ ਇਹ ਫੋਟੋਆਂ, ਜਿਵੇਂ ਬਿਹਾਰ ਦਾ, ਬਿਹਾਰ ਸੇ ਹੋ ਹੈ, ਯੂਪੀ ਸੇ ਹੋ ਜਾਂ ਬਿਹਾਰ ਸੇ?
Biasa.
Bihar ਸੇ ਹੋ। ਇਹਦੇ ਕੋਈ ਹੱਥ ਤੇ ਨਿਸ਼ਾਨ, ਕੋਈ ਟੈ- ਉਹ ਓਮ ਬਣਿਆ ਹੋਵੇ ਜਾਂ ਕੁਛ?
ਇਹ ਇਹਦੇ ਨਾ ਇੱਥੇ ਇੱਕ ਉਹ ਕੁਛ ਨਹੀਂ ਬਣਿਆ ਇਹਦੇ ਨਾ। ਜਦੋਂ ਮੈਂ ਇਹ ਸਾਡੇ ਕੋਲ ਆਇਆ ਸੀ, ਨੁਹਾ ਕੇ ਦੇਖਿਆ, ਇੱਥੇ ਕਿਤੇ ਨਾ ਇਹਦੇ ਟਾ ਲੱਗਿਆ ਇਹਦੇ ਜ਼ਖਮ ਇਹਦੇ।
ਹੂੰ ਹੂੰ
ਇਹ ਕਹਿੰਦਾ ਪਟਾਕਾ ਚੱਲਿਆ ਇਹਦੇ ਆਹ ਤੇ ਇਹ ਹੁਣ ਪਤਾ ਨਹੀਂ ਕੀ ਆ, ਆਹ ਜ਼ਖਮ ਸੀ ਇਹਦੇ।
ਹੂੰ ਜਨ ਹੂੰ ਇੱਥੇ ਕੋਈ ਕਾਫੀ ਵੱਡਾ ਨਿਸ਼ਾਨ ਆ ਜ਼ਖਮ ਦਾ, ਜਿਵੇਂ ਜ਼ਖਮ ਬਣ ਕੇ ਠੀਕ ਹੋਇਆ ਹੋਵੇ ਜਾਂ ਕੋਈ ਸੱਟ ਲੱਗ ਕੇ ਠੀਕ ਹੋਈ ਹੋਵੇ, ਇੱਦਾਂ ਦਾ ਇੱਥੇ ਨਿਸ਼ਾਨ ਆ ਇਹਦੇ ਨੇਫੇ ਤੇ।
ਹੋ ਹੋਰ ਨਹੀਂ ਕਿਤੇ ਟਾਕਾ ਇਹ ਇਹ ਉਦੋਂ ਵੀ ਇਦਾਂ ਹੀ ਸੀ।
ਬਾਕੀ ਹੋਰ ਇਹ ਕੋਈ ਸਰੀਰ ਤੇ ਨਿਸ਼ਾਨ ਨਹੀਂ। ਤੇ ਹਾਂ ਬੇਟਾ, ਘਰ ਜਾਣਾ ਹੈ? घर जाना है। गांव का नाम क्या है? क्या नाम है गांव का? है गांव का नाम क्या है?
ਮਾਤਾ ਦੀ ਮਾਂ ਦਾ ਪਿੰਡ ਦਾ ਨਾਂ ਦੱਸ ਕੀ ਆ, ਇੱਕ ਰਸਗੁੱਲਾ ਮਿਲੂ, ਡੱਬਾ ਭਰ ਕੇ ਦੇਣਗੇ ਬਾਬਾ ਜੀ।
ਰਸਗੁੱਲੇ ਖਾਣੇ? ਰਸਗੁੱਲੇ ਮੰਗਾ ਦਿੰਦੇ ਨੇ। ਨਾਮ ਦੱਸ ਕੀ ਆ, ਪਿੰਡ ਦਾ ਕੀ ਨਾਮ ਆ?
ਹਾਂਜੀ। ਨਹੀਂ ਨਹੀਂ, ਇੱਥੇ ਹੀ ਆ, ਗੱਲਬਾਤ ਕਰਦੇ ਪਏ ਬਸ, ਹੁਣ ਹੀ ਮਿਲੇ ਹਾਂ।
ਦੱਸ ਦੇ ਯਾਰ।
ਹਾਂ, ਠੀਕ ਹੈ।
ਬਾਬਾ ਜੀ ਨੂੰ ਦੱਸ ਦੇ।
ਪਿੰਡ ਦਾ ਨਾਮ ਕੀ ਹੈ?
ਬੈਲਾ ਕੇ ਪਾਸ ਚੱਲੀ।
ਇਹ ਸੋਚਦਾ ਜਿੱਦਾਂ ਮੰਨ ਲਓ ਆਉਂਦੀ ਨਹੀਂ,
ਕੀ ਨਾਮ ਆ? ਕੀ ਨਾਮ ਆ ਪਿੰਡ ਦਾ ਦੱਸ? ਹੈਂ, ਕੀ ਨਾਮ ਆ ਪਿੰਡ ਦਾ?
ਵਾਲੇ।
ਹੈਂ, ਕੀ ਨਾਮ ਆ ਦੱਸ? ਕੀ ਨਾਮ ਆ?
ਜਿਹਦਾ ਛੇੜਦੀ ਨਹੀਂ ਵੀ ਤੇਰਾ ਵਿਆਹ ਹੋਇਆ, ਕਹਿੰਦਾ ਵਿਆਹ ਹੋਇਆ ਤੇ ਪ੍ਰਿੰਕਾ ਨਾਮ।
ਹੈਂ? ਪ੍ਰਿੰਕ।
ਸੰਗੂ ਘਰ ਵਾਲੀ ਦਾ ਕੀ ਨਾਮ ਆ?
ਇਹਨਗਾ।
जाना है घर वाली के पास? जाना है, जाना है। कहाँ रहती है वो? कहाँ रहती है वो?
ਠਾਕੁਰ।
ठाकुर शाहकोट।
ਸ਼ਾਹਕੋਟ।
ਅੱਛਾ, ਚਲੋ ਹੌਲੀ ਹੌਲੀ ਅਸੀਂ ਐਡਰੈਸ ਵੀ ਇਹ ਤੋਂ ਹਜੇ ਥੋੜ੍ਹਾ ਜਿਹਾ
ਇਹ ਇੰਨਾ ਕੀ ਬੋਲਦਾ ਜਿੱਦਾਂ ਹੌਲੀ ਹੌਲੀ ਲੱਗ ਜੂ।
ਨਰਵਸ ਜਿਹਾ ਵਾ, ਤੇ ਬਾਕੀ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਇਹਦਾ ਐਡਰੈਸ ਜੋ ਵੀ ਇਹ ਦੱਸਦਾ ਉਹ ਵੀ ਸਾਂਝਾ ਕਰਾਂਗੇ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਗੁਰਿੰਦਰ ਬਾਈ ਜੀ, ਬਹੁਤ ਬਹੁਤ ਸ਼ੁਕਰੀਆ,
ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ ਜੀ, ਜਿਨ੍ਹਾਂ ਨੇ ਸਾਡੀ ਪੂਰੀ ਗੱਲਬਾਤ ਸੁਣੀ ਹੈ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਮੈਂ ਜੀ ਇੱਕ ਸੇਵਾਦਾਰ ਵਾ ਛੋਟਾ ਜਿਹਾ। ਮੈਂ ਪਹਿਲਾਂ ਵੀ ਇੱਕ ਮਰੀਜ਼ ਇੱਥੇ ਲੈ ਕੇ ਆਇਆ ਸ਼ਾਹਕੋਟ ਤੋਂ ਜੀ, ਤੇ ਮੇਰਾ ਘੱਟ ਤੋਂ ਤਿੰਨ ਚਾਰ ਵਾਰਾਂ ਮੈਂ ਇੱਥੇ ਆ ਚੁੱਕਾ ਜੀ। ਤੇ ਇਸ ਬੰਦੇ ਬਾਰੇ ਮੈਨੂੰ ਪਤਾ ਲੱਗਾ ਸੀ ਕਿ ਕਿਸੇ ਦੇ ਕੋਲ ਬੰਦਾ ਵਾ, ਠੀਕ ਹੈ ਗੱਲ। ਮੈਨੂੰ ਕਿਤੋਂ ਜਾਣਕਾਰੀ ਮਿਲੀ ਸੀ, ਕਿਉਂਕਿ ਮੈਂ ਸੇਵਾ ਕਰਦਾ ਵਾਂ, ਮੈਂ ਇਦਾਂ ਹੀ ਮਤਲਬ ਘੁੰਮਦਾ ਫਿਰਦਾ ਵਾਂ, ਠੀਕ ਹੈ ਨਾ ਗੱਲ। ਉਸ ਹਿਸਾਬ ਦੇ ਨਾਲ ਮੈਂ ਇਹ ਬੰਦੇ ਦਾ ਪਤਾ ਕੀਤਾ, ਕਿਸੇ ਨੇ ਦੱਸਿਆ ਵੀ ਇਹ ਬੰਦਾ ਤੇਰਾਂ ਸਾਲ ਤੋਂ ਇਹਨਾਂ ਦੇ ਕੋਲ ਆ, ਤੇ ਫਿਰ ਮੈਂ ਇਹਨਾਂ ਨਾਲ ਸੰਪਰਕ ਕੀਤਾ ਤੇ ਇਹਨਾਂ ਤੋਂ ਗਿਆ ਇਹਨਾਂ ਤੋਂ ਗਿਆ ਮੁੜ ਕੇ ਮੁੜ ਕੇ ਇਹ ਬੰਦੇ ਬਹੁਤ ਵਧੀਆ ਸੀ ਨਾ, ਇਹਨਾਂ ਨੇ ਵਧੀਆ ਮੈਨੂੰ ਦੱਸੀ, ਸਹੀ ਸਹੀ ਦੱਸੀ ਗੱਲ ਇਹਨਾਂ ਵੀ ਸਾਡੇ ਕੋਲ ਤੇਰਾਂ ਸਾਲ ਦਾ, ਵੀ ਤੇਰਾਂ ਸਾਲ ਸਾਡੇ ਕੋਲ ਹੋ ਗਿਆ ਜੀ, ਵੀ ਰੱਖਿਆ ਅਸੀਂ ਤੇਰਾਂ ਸਾਲ ਤੋਂ, ਰੋਟੀ ਪਾਣੀ ਦਿੰਦੇ ਆ। ਤੇ ਮੈਂ ਇਹਨਾਂ ਪੁੱਛਿਆ ਤਨਖਾਹ ਦੇ, ਤਨਖਾਹ ਨਹੀਂ ਦਿੰਦੇ ਆ, ਸਿਰਫ ਰੋਟੀ ਦਿੰਦੇ ਆ, ਸਹੀ ਨਾ। ਤੇਰਾਂ ਸਾਲ ਹੋ ਗਏ, ਕਰਤਾਰਪੁਰ ਤੋਂ ਦੇ ਲੈ ਕੇ ਆਏ ਆ।
ਨਾਲ ਲੈ ਆਪਣੇ ਸ਼ਾਹਕੋਟ, ਸ਼ਾਹਕੋਟ ਲਾਗੇ ਮੇਰਾ ਪਿੰਡ ਐਦਲਪੁਰ ਆ। ਮੈਂ ਅੱਠ ਸਾਲ ਤੋਂ ਸੁਖਵਿੰਦਰ ਸਿੰਘ ਲੰਬੜਦਾਰ ਆ ਪਿੰਡ ਐਦਲਪੁਰ ਦਾ ਜੀ। ਤੇ ਮੇਰੇ ਨਾਲ ਇਹ ਮੰਨ ਲਓ ਪਹਿਲੇ ਪੰਜ ਕੁ ਸਾਲ ਤੇ ਇਹ ਇਹਨੂੰ ਕਿਸੇ ਕੰਮ ਦਾ ਨਹੀਂ ਪਤਾ ਲੱਗਦਾ ਸੀ। ਦਵਾਈ ਦਾਰੂ ਇਹਦੀ ਕੀਤੀ ਸਰਕਾਰੀ ਹਸਪਤਾਲ ਦੇ ਵਿੱਚੋਂ। ਮੈਂ ਖੁਦ ਵੀ ਵੈਦ ਆ, ਮੈਂ ਆਪਦੇ ਵੀ ਇਹਨੂੰ ਜੋ ਮੇਰੇ ਕੋਲ ਸਰਦਾ ਸੀ ਉਹਨੂੰ ਮੰਨ ਲਓ ਖਿਲਾਉਂਦਾ। ਹੁਣ ਪੰਜਾਂ ਕੁ ਸਾਲਾਂ ਤੋਂ ਐਕਟਿਵ ਹੋਇਆ, ਅੱਗੇ ਕੋਈ ਨਾਂ ਨਹੀਂ ਦੱਸਦਾ ਸੀ, ਕਦੇ ਕਦੇ ਮੰਗ ਕੇ ਰੋਟੀ ਨਹੀਂ ਖਾਂਦਾ ਸੀ। ਇਹਦੇ ਕੋਲ ਕੋਈ ਆਈਡੀ ਨਹੀਂ ਸੀ। ਇਹਦੇ ਕੋਲ ਨਾ ਇੱਕ ਪਦਾਨ ਵਾਲਾ ਲਿਫਾਫਾ ਸੀ, ਉਹ 'ਚ ਪਾਟੇ ਹੋਏ ਇੱਕ ਜੋੜੀ ਕੱਪੜਿਆਂ ਦੀ ਸੀ ਬਸ। ਤੇ ਇਹਨੇ ਮੰਨ ਲਓ ਸਪਾਰੀ ਸੂਟ ਪਾਇਆ ਹੋਇਆ ਸੀ ਮਿੱਟੀ ਜਿਹੇ ਕਲਰ ਦਾ, ਤੇ ਐਦਾਂ ਦਾ ਹੀ ਹੁਣ ਦਾੜੀ ਆ ਗਈ ਆ ਸੇਮ ਹੀ ਇਹਦਾ। ਹੋਰ ਕੋਈ ਰੰਗ ਉਦੋਂ ਕਾਲਾ ਸੀ, ਹੁਣ ਰੰਗ ਥੋੜਾ ਸਾਫ਼ ਹੋ ਗਿਆ।
ਇਹ ਨਾ ਮਿਲਟਰੀ ਅਪਸੈਟ ਭਾਜੀ, ਇਹਨੂੰ ਕੋਈ ਪਤਾ ਨਹੀਂ।
ਜਦੋਂ ਮੈਂ
ਜੇ ਤੁਸੀਂ ਇਹਨੂੰ ਕੋਈ ਕੰਮ ਕਹਿ ਦੋਗੇ ਉਹ ਕਰ ਦੂਗਾ ਇਹ, ਠੀਕ ਆ। ਉਦਾਂ ਕਰਦਾ ਡੰਗਰਾਂ ਦਾ ਕੰਮ ਕਰਦਾ ਰਿਹਾ, ਦਸ ਬਾਰਾਂ ਡੰਗਰ ਸਾਂਭੇ ਆ ਇਹਦੇ ਸਿਰ ਤੇ, ਠੀਕ ਹੈ।
ਨਾਲ ਤੁਸੀਂ ਕਰੋਗੇ, ਤੁਸੀਂ ਤੁਸੀਂ ਕਰੋਗੇ ਤੇ ਫਿਰ ਇਹਨੇ ਕਰਨਾ ਵਾ, ਇਕੱਲਾ ਨਹੀਂ ਕਰ ਸਕਦਾ। ਜਾਂ ਤੁਸੀਂ ਇਹਨੂੰ ਬੁਰਾ ਚੁਕਾਤਾ ਇਹਨੇ, ਇਹਨੂੰ ਦੱਸ ਦਿਓ ਉੱਥੇ ਲਾ ਦੂਗਾ, ਉੱਥੇ ਲਾ ਦੂਗਾ, ਉੱਦਾਂ ਨਹੀਂ ਲਾਉਣਾ। ਹਾਂਜੀ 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 ਮੈਂ ਖੁਦ ਵੀ ਵੈਦ ਆ, ਮੈਂ ਵੀ ਦੇਸੀ ਦਵਾਈਆਂ ਵੀ ਦੇ ਦਿੱਤੀਆਂ। ਇਹਦੇ ਨਾਲ ਜਿਹੜੇ ਆ ਗਲੈਂਡਸ ਹੁੰਦੇ ਆ ਨਲਾਂ ਦੇ ਨਾਲ ਅੜੇ ਅੜੇ ਸੀ ਜਦੋਂ ਮੈਨੂੰ ਮਿਲਿਆ ਸੀ। ਉਹ ਹੁਣ ਹੁਣ ਇਹ ਸਮਤਲ ਹੋ ਗਿਆ। ਜਦੋਂ ਸਮਤਲ ਹੋਏ ਉਦੋਂ ਦਾ ਇਹ ਥੋੜਾ ਐਕਟਿਵ ਹੋਇਆ ਹੈ। ਮੇਰੇ ਪਰਿਵਾਰ 'ਚ ਮੇਰੀ ਬੇਟੀ ਆ, ਮੇਰੀ ਵਾਈਫ ਆ, ਇੱਕੋ ਹੀ ਬੇਟੀ ਆ ਮੇਰੀ। ਹਾਂਜੀ, ਉਹ ਹੁਣ ਪਲੱਸ ਟੂ ਕਰਕੇ ਤੇ ਜਿੱਦਾਂ ਪਾਸੇ ਬਾਹਰ ਪੜ੍ਹਨ ਵਾਸਤੇ ਗਈ ਹੈ।
ਪਿੰਡ 'ਚ ਫਿਰ ਹੁਣ ਇਹਦਾ ਕੋਈ ਹੈ ਹੀ ਨਹੀਂ, ਕੋਈ ਬਣਾਉਂਦਾ ਨਹੀਂ ਸੀ। ਵੋਟਰ ਕਾਰਡ ਮੈਂ ਉਹ ਮੰਗਦੇ ਸੀ ਪਿਛਲਾ ਪ੍ਰੂਫ, ਫੇਰ ਬਣਾਉਣ ਨੂੰ ਕਹਿੰਦੇ। ਅਸੀਂ ਹੁਣ ਚਾਹੁੰਦੇ ਸੀ ਵੀ ਜਿੱਦਾਂ ਤਹਿਸੀਲ ਦੇ ਥਰੂ ਤੇ ਇਹਨੂੰ ਅਡੋਪ ਕਰ ਲਈਏ, ਵੀ ਆਪਣੇ ਵੱਲੋਂ ਮੈਂ ਅਡੋਪ ਕਰ ਲਵਾਂ ਨਾਲ, ਵੀ ਚਲੋ ਜਦੋਂ ਵੀ ਇਹਦਾ ਬਾਇਓਡਾਟਾ ਨਿਕਲੂਗਾ ਆਪਾਂ ਉਹਨਾਂ ਦੇ ਨਾਲ ਸਹਿਮਤੀ ਕਰਕੇ ਤੇ ਭੇਜ ਦਾਂਗੇ। ਪਿੰਡ ਤੋਂ ਆ ਚਰਨਜੀਤ ਸਿੰਘ, ਇਹਨਾਂ ਦੀ ਵਾਈਫ ਸਰਪੰਚ ਆ, ਸਾਬਕਾ ਸਰਪੰਚ ਸੀ। ਇਹ ਇਹ ਮੌਜੂਦਾ ਮੈਂਬਰ ਆ, ਉਹ ਮੇਰੀ ਵਾਈਫ ਆ, ਮੇਰਾ ਸਾਂਢੂ ਆ। ਮੈਂ ਮੌਜੂਦਾ ਲੰਬੜਦਾਰ ਆ ਸੁਖਵਿੰਦਰ ਸਿੰਘ, ਪਿੰਡ ਐਦਲਪੁਰ ਸ਼ਾਹਕੋਟ।